ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸਾਂਗਣਾ, ਤਹਿਸੀਲ ਸੁਲਤਾਨਪੁਰ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਪੂਰਥਲਾ ਆ ਗਿਆ। ਤੇ ਮੰਡ ਏਰੀਏ ਦੇ ਵਿੱਚੋਂ ਤੁਹਾਨੂੰ ਮੰਨ ਕੇ ਚੱਲੋ ਵੀ ਚਾਰ ਵਹਿੜਾਂ ਗਾਵਾਂ ਜਿਹੜੀਆਂ ਵਿਖਾਉਣ ਲੱਗੇ ਆ। ਡਿਟੇਲ ਵੀਰ ਤੋਂ ਲੈ ਲਾਂਗੇ, ਜਿਹੜੀ ਵੀ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਆਜੋ ਸ਼ੁਰੂ ਕਰੀਏ, ਚਾਰੇ ਨਗ ਸੂਏ ਸਵਾਏ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ, ਠੀਕ ਠਾਕ ਹੈ ਜੀ।
ਚੜ੍ਹਦੀ ਕਲਾ ਨਾ?
ਐ ਚੜ੍ਹਦੀ ਕਲਾ ਜੀ।
ਤੇ ਆਪਣਾ ਐਡਰੈਸ ਕਰੀਏ ਕਨਫਰਮ ਭੈਣਾਂ ਭਰਾਵਾਂ ਨੂੰ।
ਹਾਂਜੀ, ਆਪਾਂ ਵੀਰ ਜੀ ਆਪਣਾ ਪਿੰਡ ਆਪਣਾ ਸਾਂਗਰਾ ਤੇ ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਸੁਲਤਾਨਪੁਰ ਲੋਧੀ ਆਪਾਂ ਨੂੰ ਇੱਥੋਂ ਕਿੰਨਾ ਕਾ?
ਇੱਥੋਂ ਚ ਕੋਈ 11-12 ਕਿਲੋਮੀਟਰ ਹੈਗਾ ਜੀ।
ਸੁਲਤਾਨਪੁਰ ਲੋਧੀ ਆਪਾਂ ਨੂੰ ਇੱਥੋਂ 11-12 ਕਿਲੋਮੀਟਰ ਆ।
ਹਾਂਜੀ, ਚੋਹਲਾ ਸਾਹਿਬ ਆਪਾਂ ਨੂੰ ਇੱਥੋਂ ਜਿਹੜਾ ਤਰਨਤਾਰਨ ਜ਼ਿਲ੍ਹੇ ਚੋਹਲਾ ਸਾਹਿਬ ਪੈਂਦਾ ਜੀ, ਉਹ ਇੱਥੋਂ ਹੈਗਾ 7 ਤੋਂ 8 ਕਿਲੋਮੀਟਰ ਜੀ।
ਚੋਹਲਾ ਸਾਹਿਬ ਆਪਾਂ ਨੂੰ ਪੈ ਜਾਂਦਾ 7-8 ਕਿਲੋਮੀਟਰ, ਹਨਾ?
ਹਾਂਜੀ ਹਾਂਜੀ।
ਘੜਕਾ, ਚੋਹਲਾ ਸਾਹਿਬ ਇਹ ਆਂਢ ਗੁਆਂਢ ਦੇ ਨਗਰ ਆ ਗਏ ਇਹਦੇ।
ਬਿਲਕੁਲ ਬਿਲਕੁਲ।
ਤੇ ਸੁਲਤਾਨਪੁਰ ਪੈ ਗਿਆ ਆਪਾਂ ਨੂੰ 11-12, ਹਨਾ?
11-12 ਕਿਲੋਮੀਟਰ।
ਤੇ ਹੈ ਵਿੱਚ ਦਰਿਆ ਦੇ ਆਪਾਂ ਜਮਾਂ ਹੀ।
ਬਿਲਕੁਲ ਜੀ ਬਿਲਕੁਲ।
ਹਨਾ?
ਹਾਂਜੀ ਹਾਂਜੀ।
ਤੇ ਆਪਣਾ ਨਾਂ ਤੇ ਨੰਬਰ?
ਮੇਰਾ ਨਾਮ ਸ਼ਹਿਬਾਜ਼ ਸਿੰਘ ਤੇ 94788 90238।
ਇੱਕ ਵਾਰੀ ਹੋਰ ਰਿਪੀਟ ਕਰਿਓ।
94788 90238।
ਤੇ ਆਪਣਾ ਵਪਾਰ ਦਾ ਕੰਮ ਆ ਵੀਰ ਜੀ?
ਹਾਂਜੀ ਹਾਂ ਵੀਰ ਜੀ, ਆਪਣੀ ਦੋ ਗਾਈਆਂ ਆਪਣੀ ਘਰ ਦੀਆਂ, ਦੋ ਆਪਾਂ ਮੁੱਲ ਲਈਆਂ ਜੀ।
ਠੀਕ ਆ, ਦੋ ਆਪਣੇ ਘਰੋਂ ਵਿਕਾਊ ਕੀਤੀਆਂ ਤੇ ਦੋ ਆਪਾਂ ਮੁੱਲ ਲਈਆਂ।
ਆਹ ਘਰ ਦੀਆਂ ਦੋ ਮੁੱਲ ਮੁੱਲ ਲਈਆਂ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਆਹ ਗਾਂ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ, ਇੱਕ
ਹਾਂ, ਕੋਈ ਗੱਲ ਨਹੀਂ।
ਇਹ ਵੀਰ ਜੀ ਇਹਨੂੰ 20 ਤੋਂ 22 ਦਿਨ ਸੂਈ ਨੂੰ ਹੋ ਗਏ ਆ ਜੀ।
ਠੀਕ ਆ, 20 ਤੋਂ 22 ਦਿਨਾਂ ਦੀ ਸੂਈ ਆ।
ਸੂਈ ਦੀ ਆ ਜੀ।
ਠੀਕ ਆ।
ਵੱਛੀ ਇਹਦੀ ਅੱਜ 5-6 ਦਿਨ ਐਕਸਪਾਇਰ ਹੋ ਗਈ ਹੈ ਜੀ।
ਓਕੇ, ਵੱਛੀ ਜਿਹੜੀ ਇਹਦੀ ਉਹ ਚਲਾਣੇ ਕਰ ਗਈ।
ਬਾਕੀ ਡਿਟੇਲ ਆਪਣੀ A to Z sorry video ਬਣੀ ਆ।
ਠੀਕ ਆ, ਸੂੰਦੀ ਕਰਦੀ ਜੇਰ ਪਾਉਂਦੀ ਓਕੇ ਰਿਪੋਰਟ ਆ।
ਉਹ ਕੋਈ ਧੁੜਕੂ ਨਹੀਂ, ਉਹ ਸਾਰਾ ਕੁਝ ਦੇ ਦਿਆਂਗੇ ਜੀ।
ਠੀਕ ਆ, ਤੇ ਦੁੱਧ ਇਹਦੇ ਕੋਲੇ ਵੀਰੇ ਹੁਣ?
ਦੁੱਧ ਇਸ ਟਾਈਮ ਤੇ ਵਿਖਾ ਲਿਆ ਉਹਨੂੰ 13-14 ਕਰੀਏ, ਪਰ 12 ਲੀਟਰ ਦੀ ਆਪਣੀ ਗਰੰਟੀ ਹੈ।
12 ਬਿਲਕੁਲ ਕੰਡੇ ਵਾਲਾ ਜਿਹੜਾ ਮਰਜ਼ੀ ਮਿਣੀ ਜਾਵੇ।
ਮਿਣੀ ਜਾਵੇ ਜੀ।
ਸੂਆ ਕਿਹੜਾ ਸੂਈ ਆ ਵੀਰੇ?
ਉਹ ਤੀਜਾ ਸੂਈ ਹੈ ਜੀ।
ਤੀਜਾ ਸੂਈ ਆ।
ਤੀਜਾ ਸੂਆ ਸੂਈ।
ਇਹ ਘਰ ਦੀ ਆਪਣੀ?
ਹਾਂਜੀ, ਇਹ ਘਰ ਦੀ ਹੈ ਜੀ।
ਠੀਕ ਆ, ਦੁੱਧ ਕਿੰਨਾ ਕੁ ਦੇ ਦਿੰਦੀ ਆ ਹੋਰ ਸੇਵਾ ਤੇ ਵਾਧੂ?
ਵੀਰ ਜੀ ਦੁੱਧ ਜ਼ਿਆਦਾ ਨਹੀਂ, ਆਪਾਂ ਝੂਠ ਮਾਰਦੇ, ਭਾਵੇਂ 16-17 ਜਿੰਨਾ ਕਰੀਏ, 14-15 ਲੀਟਰ ਦੁੱਧ ਕਰ ਜੀ।
14-15 ਦੁੱਧ ਦੇਈ ਜਾਊਗੀ ਕਰਮਾਂ ਵਾਲੀ, ਹੈਨਾ?
ਹਾਂਜੀ।
ਆ ਗਈ ਕ੍ਰਾਸ ਬਰੀਡ।
ਹਾਂਜੀ, ਕਰਾਓ ਜੀ। ਬਾਕੀ ਕੋਈ ਗਰਮੀ ਗੁਰਮੀ ਵਾਲੀ ਨਹੀਂ ਕੋਈ ਦਿੱਕਤ ਹੈਗੀ ਇਹਨੂੰ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ, ਹੈ ਨੂੰ ਹੀ ਲੈ ਜਾਓ। ਸੂਆ ਤੀਜਾ, ਤੇ ਬੱਚਾ ਇਹਦਾ ਜਿਹੜਾ ਸੀ ਵੱਛੀ ਉਹ ਚਲਾਣੇ ਕਰ ਗਈ, ਘਰ ਦੀ ਗਊ ਆ। ਚੋਣ ਚਾਣ ਤਾਂ ਪੂਰੀ ਇੱਕ ਨੰਬਰ ਹੋਊਗੀ।
ਐ ਫੁੱਲ ਫੁੱਲ ਬਿਲਕੁਲ, ਚੋਣ ਦੀ ਆਪਣੀ ਗਰੰਟੀ ਹੈ ਜੀ।
ਠੀਕ ਆ।
ਹਾਂ, ਕੋਈ ਭੂਰ ਛੱਟਾ ਨਹੀਂ।
ਤੇ ਬਾਕੀ ਜਰਸੀ ਦਾ ਮੂੰਹ ਆ।
ਹਾਂਜੀ, ਜਰਸੀ ਹੈ ਜੀ, ਜਰਸੀ ਦਾ।
ਹਾਂ, ਆ ਚੈੱਕ ਕਰ ਲਓ, ਵੇਖੋ ਫੇਸ ਕੁਆਲਿਟੀ ਚੈੱਕ ਕਰ ਲਓ, ਜਾਤ ਕੁਆਲਿਟੀ ਵਾਲੀ ਆ। ਜੇ ਚੰਗੀ ਸਾਂਭੀ ਤਾਂ ਦੁੱਧ ਹੋਰ ਵੀ ਵਧੂਗੀ, ਕੋਈ ਐ ਨਹੀਂ ਗੱਲ ਹੈਗੀ। ਵੇਖੋ, ਕਿਉਂਕਿ ਫੈਕਸ ਆਰਡਰ ਦੀ ਲੇਵੇ ਭਾਂਡੇ ਦੀ ਸੋਹਣੀ ਆ ਗਊ। ਲੈ ਚਲੋ ਬੰਨ ਦਿਓ ਵੀਰ ਜੀ, ਕਰ ਲਓ ਚੈੱਕ ਸੱਜਣੋ। ਕੱਦ ਕਾਠ ਵੱਡੇ ਦੀ ਆ, ਇਹ ਮੰਨਿਓ, ਪੂਰੇ ਵੱਡੇ ਬਾਡੀ ਸਟਰਕਚਰ ਦੀ ਗਊ ਆ। ਲੇਵਾ ਭਾਂਡਾ ਸੋਹਣਾ, ਥਣ ਚੰਗਾ ਲੱਗਾ, ਟੈਟ ਹਵਾਨੇ ਦੀ। ਰੇਟ ਵੀਰ ਜੀ ਇਹਦਾ ਕੀ ਰੱਖਾਂਗੇ ਆਪਾਂ?
ਵੀਰ ਜੀ, ਰੇਟ ਉਦਾਂ ਕਰਨ ਨੂੰ ਜੇ ਬੱਚਾ ਹੋਵੇ ਫਿਰ ਤਾਂ ਭਾਵੇਂ ਜਿੰਨਾ ਮਰਜ਼ੀ 40 45 ਕਰੀਏ। ਹੁਣ ਇਹਦਾ ਰੇਟ ਜਾਂ ਲੈਣ ਦੇਣ ਵਾਲਾ ਹੀ ਆਪਾਂ 30,000 ਰੁਪਈਆ ਜੀ।
ਇਹਦਾ ਜਿਹੜਾ ਰੇਟ ਆ 30,000 ਰੁਪਈਆ, ਤੇ
ਹਾਂਜੀ, ਬਾਕੀ ਜਿਹੜੀ ਹਾਂ ਨਾ ਜੀ, ਤੁਹਾਨੂੰ ਸਭ 28 ਦੀ ਦੇ ਦਿਆਂਗੇ, 28 ਦੀ ਦੇ ਦਿਆਂਗੇ।
28,000 ਦੀ ਦੇ ਦਿਆਂਗੇ, ਹਾਂ ਨਾ।
ਹਾਂਜੀ,
ਤੇ ਬਾਕੀ ਦੁੱਧ ਪੀਣ ਵਾਲੇ ਨੂੰ ਮਾੜੀ ਤਾਂ ਨਹੀਂ
ਮੈਂ ਕਹਿੰਦਾ ਜੀ, ਵੇਖੋ ਜੀ, ਹਰ ਕੋਈ ਆਪਾਂ ਤਸੱਲੀ ਕਰਕੇ ਖੜੇ ਜਿੰਨੇ ਪੈਸੇ ਲਾਉਣੇ।
ਹਨਾ?
ਹਾਂਜੀ, ਤਸੱਲੀ ਕਰਕੇ ਖੜੇ ਆਪਣੇ ਘਰੇ।
ਦੁੱਧ ਵੀ ਆ ਤੇ ਬਾਕੀ ਸੱਜਰ ਦੀ ਵੀ ਗਾਰੰਟੀ ਆ।
ਬਿਲਕੁਲ ਜੀ ਬਿਲਕੁਲ। ਮੈਂ ਕਿਹਾ ਵੀਡੀਓ ਉਹ ਵੇਖੋ ਜੀ, ਤੁਹਾਨੂੰ ਕਿਹਾ ਵੀ ਜੋ ਤਾਜ਼ੀ ਹੋਵੇ ਤੇ ਫਿਰ ਬੱਚਾ ਫਿਰ ਜੋ ਮਰਜ਼ੀ ਕਰੀਏ।
ਤੋਕੜਾਂ ਵਿਕਦੀਆਂ ਪਈਆਂ 30-30 ਦੀਆਂ।
ਹੁਣ ਇਸ ਟਾਈਮ ਤੇ ਜੋ ਬੱਚਾ ਹੈਗਾ ਤੇ ਉਹ ਜੋ ਕੁਝ ਹੈਗਾ ਤਾਂ ਦੱਸਤਾ ਸਾਰਾ ਸਾਨੂੰ।
ਹਾਂ ਠੀਕ ਆ, ਧੰਨਵਾਦ।
ਹਾਂਜੀ, ਇਹ ਸੰਧੂ ਸਾਹਿਬ ਅੱਜ 12 ਤਰੀਕ ਆ, ਕੱਲ 11 ਤਰੀਕ ਨੂੰ ਇਹਨੂੰ 6 ਮਹੀਨੇ ਹੋ ਗਏ ਆ ਜੀ।
ਤੇ ਇਦੋਂ ਅਗਲੀ ਗਊ ਦੀ ਕੀ ਡਿਟੇਲ? ਠੀਕ, ਇਹ ਆਪਣੇ ਏਰੀਏ ਚੋਂ ਹੀ ਖਰੀਦੀ ਆ ਕਿ ਪਾਸਿਓਂ ਕਿਤੋਂ?
ਨਹੀਂ, ਇਹ ਆਪਣੀ ਘਰ ਦੀ ਹੈ ਜੀ, ਇਹ ਵੀ ਇਹ ਵੱਛੀ ਘਰ ਦੀ ਹੈ ਆਪਣੀ।
ਇਹ ਵੀ ਘਰ ਦੀ ਆ। ਠੀਕ ਆ, ਇਹ ਵੀ ਜਰਸੀ ਚ ਆ ਗਈ, ਪਿਓਰ ਜਰਸੀ ਆ ਗਈ।
ਹਾਂ, ਇਹ ਛੇਵਾਂ, ਹਾਂ, ਇਹ ਜਰਸੀ, ਪਿਓਰ ਜਰਸੀ ਹੈ ਜੀ। ਹਾਂਜੀ ਹਾਂਜੀ, ਇਹਨੂੰ ਅੱਜ ਕੱਲ੍ਹ ਦਾ ਇਹਨੂੰ ਛੇਵਾਂ ਮਹੀਨਾ ਸ਼ੁਰੂ ਹੋ ਗਿਆ ਜੀ।
ਠੀਕ ਹੈ। ਤੋਕੜ ਗੱਭਣ, ਓਕੇ, ਚੈੱਕ ਪਾਸ ਆ।
ਤੋਕੜ ਗੱਭਣ ਹੈ ਜੀ। ਚੈੱਕ ਪਾਸ ਜੇ ਕੋਈ ਆਪਣੇ ਵੀਰ ਘਰਾ ਜਿੰਨੇ ਖੜਨੀ ਚੈੱਕ ਕਰਾ ਕੇ ਖੜੇ, ਬਾਕੀ ਆਪਣੀ ਪਾਸ ਹੈ ਜੀ।
ਠੀਕ, ਇਹ ਨਹੀਂ 6 ਮਹੀਨੇ ਕੰਪਲੀਟ ਕਰ ਗਈ, 5 ਕਰਕੇ 6ਵਾਂ ਲੱਗ ਗਿਆ।
ਨਹੀਂ, ਪੰਜ ਕਰ ਗਈ, ਛੇਵਾਂ ਸ਼ੁਰੂ ਹੋ ਗਿਆ ਜੀ, ਛੇਵਾਂ ਸ਼ੁਰੂ ਹੋ ਗਿਆ।
ਤੇ ਦੁੱਧ
ਦੁੱਧ ਇਸ ਟਾਈਮ ਤੇ 4 ਲੀਟਰ ਹੈ ਜੀ।
ਦੋਨੇ ਟਾਈਮ ਹੀ ਦੋ ਦੋ
ਭਾਵੇਂ ਜੇ ਦੋਵੇਂ ਟਾਈਮ ਚੋਲੇ, ਭਾਵੇਂ ਇੱਕ ਟਾਈਮ ਚੋਲੇ ਜੀ, ਇਹ ਆਪਣੀ ਮਰਜ਼ੀ।
ਵੀ ਮਿੱਠੀ ਆ, ਇਹਦਾ ਤਾਂ ਕੋਈ ਡਰ ਹੀ ਨਹੀਂ।
ਮੈਂ ਨਹੀਂ ਹੋ ਕੇ ਜੀ ਐਵੇਂ ਝੂਠ ਮਾਰੂ, ਜਿੰਨਾ ਮਰਜ਼ੀ ਕਹਿ ਦੋ, ਬਾਕੀ ਉਹ ਜਿੰਨਾ ਕਿ ਆਪਦੀ ਸਿਰ ਬਸਿਰ ਜਿੰਨਾ ਕੋਈ ਚੋਲੇ ਨਾ ਚੋਲੇ ਵੱਧ ਘੱਟ।
ਹਾਂ ਠੀਕ ਹੈ, ਠੀਕ।
ਥਣਾਂ ਦੀ ਭੂਰ ਛੱਟੇ ਦੀ ਗਰੰਟੀ ਹੈ ਜੀ।
ਥਣਾਂ ਦੀ ਭੂਰ ਛੱਟੇ ਦੀ ਗਾਰੰਟੀ ਆ, ਕਰਾ ਦਿਓ ਚੈੱਕ। ਲਓ ਵੀ ਸੱਜਣੋ, ਤੋਕੜ ਗੱਭਣ ਆ, 5 ਕੰਪਲੀਟ ਕਰਕੇ 6ਵਾਂ ਲੱਗ ਗਿਆ।
ਛੇਵਾਂ ਲੱਗ ਗਿਆ ਜੀ।
ਤੇ ਸੂਆ ਦੂਜੇ ਲਈ ਕਿ ਤੀਜੇ ਲਈ?
ਇਹ ਪਹਿਲਾ ਸੂਆ ਸੂਈ ਹੈ ਜੀ, ਦੂਜੇ ਵਾਸਤੇ ਗੱਭਣ ਹੈ ਜੀ।
ਦੂਜੇ ਲਈ ਗੱਭਣ ਆ। ਲਓ ਵੀ ਸੱਜਣੋ, ਜਰਸੀ ਦੇ ਸ਼ੌਕੀਨ ਲਈ ਦੇਖੋ, ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ। ਤੇ ਸੱਜਰ ਦਾ ਵੀਰੇ ਦੁੱਧ ਕਿਵੇਂ ਸੀ?
ਵੀਰ ਜੀ, 12 ਲੀਟਰ ਦੁੱਧ ਨੇ ਦਿੱਤਾ ਵਾ ਪਹਿਲੇ ਸੂਏ।
12 ਲੀਟਰ ਦੁੱਧ ਪਹਿਲੇ ਸੂਏ ਸੱਜਣੋਂ ਦਿੱਤਾ।
ਆਪਾਂ ਖੁਦ ਚੋਇਆ ਜੀ ਆਪਾਂ ਇਹਦਾ, ਕਹਿਣ ਦੀਆਂ ਗੱਲਾਂ ਨਹੀਂ ਹੈ, ਦੁੱਧ ਚੋਇਆ ਜੀ ਆਪਾਂ ਇਹਦਾ।
ਠੀਕ ਹੈ, ਠੀਕ ਠੀਕ ਹੈ। ਇਹਨਾਂ ਦਾ ਦੇ ਵੀ ਦਿੱਤਾ ਹੋਊਗਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਨਹੀਂ ਨਹੀਂ, ਚਲੋ 14 ਝੂਠ ਮਾਰੋ ਜਿੰਨਾ ਮਰਜ਼ੀ, ਜਦੋਂ ਕੱਦ ਵਜਨ ਜਿੰਨਾ ਕੁ ਉਸ ਹਿਸਾਬ ਦੇ ਨਾਲ 12 ਲੀਟਰ ਦੱਸਿਆ, 12 ਲੀਟਰ ਚੋਇਆ ਜੀ, 12 ਹੀ ਦੱਸਿਆ।
ਨਹੀਂ ਠੀਕ ਹੈ, ਠੀਕ ਹੈ, ਓਕੇ ਆ ਹਨਾ।
ਹਾਂਜੀ
ਬਾਕੀ ਚਲੋ ਆਪਣੀ ਚੈੱਕ ਪਾਸ ਅਗਲਾ ਕਰਾ ਲੇ।
ਹਾਂਜੀ, ਆਪਣੀ ਜਿੰਨੇ ਜਾਨੀ ਚੀਜ਼ ਹੋ ਕੇ ਚੈੱਕ ਕਰਾਵੇ ਕੋਈ।
ਹਾਂ, ਜਿਹਨੇ ਪੈਸੇ ਖਰਚਣੇ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਥਣਾ ਥੁਣਾ ਲਈਓ ਬੇਫਿਕਰੀ ਆ।
ਕੋਈ ਗੱਲ ਨਹੀਂ ਜੀ, ਕੋਈ ਜਿਹੜੇ ਵੀਰ ਖਾਣੀ ਆਪਣੀ ਤਸੱਲੀ ਕਰਕੇ ਖੜੇ ਜੀ, ਜਿਹਨੇ ਪੈਸੇ ਲਾਉਣੇ ਆ ਤਸੱਲੀ ਕਰਕੇ।
ਠੀਕ ਆ, ਧੰਨਵਾਦ। ਹਾਂ, ਸਿਆਣੀ ਗੱਲ ਆ।
ਹਾਂਜੀ, ਨਾ ਜੀ ਨਾ, ਬਿਲਕੁਲ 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 ਜੀ।
ਮਗਰੋਂ ਹਨਾ ਲਾਮਾ ਦੇਣ ਨਾਲੋਂ ਪਹਿਲਾਂ ਹੀ। ਤੇ ਆਹ ਅੱਗੇ ਗਊ ਦਾ ਕੀ ਲੇਖਾ ਜੋਖਾ?
ਰੇਟ,
ਹਾਂ, ਇਹਦਾ ਹੱਚ ਰੇਟ?
ਹਾਂਜੀ, ਰੇਟ ਇਹਦਾ ਸੰਧੂ ਸਾਹਿਬ ਇਸ ਟਾਈਮ ਤੇ 28,000 ਰੁਪਈਆ ਜੀ।
ਓਕੇ।
ਹਾਂਜੀ
ਸੱਜਣੋ, 28,000 ਰੁਪਈਆ ਜਿਹੜੀ 2 ਨੰਬਰ ਤੇ ਪਿਓਰ ਜਰਸੀ ਵੈੜ, 5 ਮਹੀਨਿਆਂ ਦੀ ਗੱਭਣ।
ਹਾਂਜੀ
ਥੋੜਾ ਰੇਟ ਰਹਿ ਗਿਆ ਸੀ ਪੁੱਛਣ ਵਾਲਾ।
ਹਾਂਜੀ।
ਤੇ ਅੱਗੇ 3 ਨੰਬਰ ਵੀਰੇ।
ਇਹ ਸੰਧੂ ਸਾਹਿਬ ਸੂਈ ਆ ਵੱਛੀ, ਅੱਜ 3 ਕੁ ਦਿਨ ਸੂਈ ਨੂੰ ਹੋਇਆ, ਮਗਰ ਵੱਛੀ ਇਹਦੇ ਉਹ ਪਹਿਲੇ।
ਆਹ ਜਿਹੜੀ ਹੈ ਨਾ ਵੱਛੀ ਵੀ ਬੜੀ ਪਿਆਰੀ ਦੇ ਗਈ ਆ।
ਹਾਂਜੀ ਹਾਂਜੀ, ਬਹੁਤ ਪਿਆਰੀ ਵੱਛੀ, ਪਹਿਲੇ ਸੂਏ ਸੂਈ ਹੈ ਜੀ, ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਹੀ ਸੂਈ ਆ।
ਜਿੱਦਾਂ ਦੇ ਕੋਈ ਰੱਸੀ ਪਾ ਕੇ ਚੋਣੇ, ਵੈਸੇ ਉਦਾਂ ਕੋਈ ਦਿੱਕਤ ਨਹੀਂ ਜੀ।
ਚੋਣ ਚਾਣ ਨੂੰ ਠੰਡੀ ਆ।
ਹਾਂ, ਰੱਸੀ ਪਾ ਕੇ ਚੋਣੇ ਆ ਜੀ।
ਠੀਕ ਆ, ਠੀਕ ਆ। ਵੀ ਨਿਆਣਾ ਪਾ ਲਈਦਾ।
ਹਾਂ, ਰੱਸੀ ਪਾ ਕੇ ਚੋਣੇ ਆ, ਉਦਾਂ ਨਹੀਂ ਕੋਈ ਦਿੱਕਤ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਸਾਹੀਵਾਲ ਚ ਆ ਗਈ ਹੈ ਨਾ?
ਸਾਹੀਵਾਲ ਦੇ ਵਿੱਚ ਥੋੜੀ ਜਰਸੀ ਕ੍ਰੋਸ ਜ਼ਿਆਦਾ ਸਾਹੀਵਾਲ ਦਾ ਬਾਕੀ ਆ।
ਹਾਂ, ਵਾਕਿਆ ਹੀ ਹੈ ਨਾ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਨੂੰ ਓਕੇ ਆ ਥਣਾ।
ਕੋਈ ਗੱਲ ਹੀ ਨਹੀਂ, ਥਣਾ ਦੀ ਮੇਰੇ ਕੋਲ ਗਰੰਟੀ ਹੈ ਜੀ ਆਪਣੀ।
ਤੇ ਮਗਰ ਇਹਦੇ ਵੱਛੀ ਆ ਗਈ।
ਮਗਰ ਇਹਦੇ ਵੱਛੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਥੋੜਾ ਨਾ ਜਿੱਦਾਂ ਉਹ ਭਲਜੀ ਪਈ ਅਗਲੇ ਬੰਨੇ ਥੋੜਾ ਧੱਕ ਚੱਲੇ ਦੀ, ਅਗਲੇ ਬੰਨੇ ਰੱਖ ਦੀ ਜੀ।
ਆ ਤਾਜੀ ਆ ਹਜੇ।
ਹਾਂਜੀ, ਤਾਜੀ ਹੈ ਜੀ।
ਆ ਸੱਜਣੋ, ਇਹਦਾ ਬੱਚਾ ਜਿਹੜੀ ਵੱਛੀ ਨੂੰ ਇਹਨੇ ਜਨਮ ਦਿੱਤਾ, ਨਾੜੂਆ ਗਿੱਲਾ ਜਮਾ ਬੱਚਾ ਬਿਲਕੁਲ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਇਹ ਬੱਚੇ ਹਟਦੇ ਨਹੀਂ ਗੇ, ਮੂੰਹ ਮਾਰਨੋਂ ਹਟਦੀ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਚਲੋ, ਕੋਈ ਗੱਲ ਨਹੀਂ, ਬੰਨ ਦਿਓ। ਤੇ ਇਹਦਾ ਭਾਅ ਕਿੱਥੇ ਜੇ ਰੱਖਾਂਗੇ ਸ਼ਾਹ?
ਇਹਦਾ ਸੰਧੂ ਸਾਹਿਬ ਮੁੱਲ ਇਹਦਾ 35,000 ਜੀ।
ਠੀਕ ਆ।
ਹਾਂਜੀ, ਦੋ ਛੱਡ ਤੱਕ 33 ਦੇ ਦਾਂਗੇ।
33,000 ਦੀ ਦੇ ਦਿਆਂਗੇ, ਜਿਹੜਾ ਭੈਣ ਭਰਾ ਆ ਗਿਆ ਹੈ।
ਬਾਕੀ ਛੋਟ ਛੱਪਾ ਕਰਦੇ ਹਾਂ, ਕੋਈ ਨਹੀਂ, ਕੋਈ ਫੋਨ ਕਰੇ। ਹਾਂ, ਕੋਈ ਗੱਲ ਨਹੀਂ, ਛੋਟ ਛੱਪਾ ਕਰਾਂਗੇ।
ਠੀਕ ਹੈ। ਤੇ ਇੱਕ ਅੱਗੇ ਹੋਰ ਆ।
ਹਾਂਜੀ, ਇਹ ਸੰਧੂ ਸਾਹਿਬ ਇਹਨੂੰ ਅੱਜ ਹੋ ਗਏ 22-23 ਦਿਨ ਸੂਈ ਨੂੰ। ਬੱਚੇ ਦੀ ਵੀਡੀਓ ਜਿਹੜੀ ਆਪਣੀ ਗਾਂ ਇਹ ਮੁੱਲ ਲਈ ਆ ਤੇ ਇਹਦਾ ਬੱਚਾ ਐਕਸਪਾਇਰ ਹੋ ਗਿਆ
22 22-23 ਦਿਨਾਂ ਦੀ ਸੂਈ ਆ।
ਸੂਈ। ਹਾਂਜੀ, ਮਿਲਦੀ ਕੋਈ ਦਿੱਕਤ ਨਹੀਂ, ਮਿਲਦੀ ਚੀਜ਼ ਸਕੇ ਆਪਣੇ ਘਰੇ ਦੋ ਟਾਈਮ ਚਵਾਈ ਕਰਕੇ ਖੜੇ ਜੀ।
ਮਿਲਦੀ ਮੁਲਦੀ ਠੰਡੀ ਆ। ਠੀਕ ਆ। ਦੁੱਧ ਇਹਦੇ ਕੋਲੇ?
ਦੁੱਧ ਇਸ ਟਾਈਮ ਤੇ ਝੂਠ ਮਾਰਨ 12-13 ਕਿਲੋ, 10 ਕਿਲੋ ਠੰਡਾ ਪਾਣੀ ਹੈਗਾ, ਜਿੱਦਾਂ ਮਰਜ਼ੀ ਜੋਖ ਲੈ,
10 ਕਿਲੋ ਐਨ ਓਕੇ ਰਿਪੋਰਟ।
ਕੋਈ ਗੱਲ ਹੀ ਨਹੀਂ ਜੀ। ਬਾਕੀ ਭੂਲ ਛੱਡੇ ਦੀ ਗਰੰਟੀ ਆਪਣੀ।
ਠੀਕ ਹੈ, ਠੀਕ ਹੈ, ਠੀਕ। ਤੇ ਬਾਕੀ ਵੰਡ ਪਾ ਕੇ ਕਿ ਉਵੇਂ ਹੀ ਨਿਆਣਾ ਪਾ?
ਕੋਈ ਪੰਡ ਨਹੀਂ ਪਾਉਣਾ, ਰੱਸੀ ਪਾਉਣੀ ਬਸ ਲੱਤਾਂ ਨੂੰ ਮਾੜੀ।
ਓਕੇ ਓਕੇ ਓਕੇ।
ਹਾਂਜੀ, ਪਹਿਲਾ ਸੂਆ ਸੂਈ ਹੈ ਜੀ ਵੱਛੀ, ਪਹਿਲਾ ਸੂਆ ਸੂਈ ਹੈ ਜੀ।
ਵੈੜ ਪਹਿਲਾ ਸੂਆ ਹੀ ਆ ਹਨਾ? ਜੇ ਕੋਈ ਹਨਾ ਇਹ ਚੀਜ਼ ਲੱਭਦਾ ਹੀ, ਇਹ ਘੱਟ ਲੱਭਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਦੁੱਧ ਵੀ ਮੱਝ ਵਰਗਾ ਹੋਊ।
ਦੁੱਧ ਚਿੱਟਾ ਮੱਝ ਵਰਗਾ ਜੀ।
ਠੀਕ ਆ। ਬਾਕੀ ਥਣ ਥੁਣ ਚੰਗਾ ਕਰਮ ਵਾਲੀ ਨੂੰ।
ਬਿਲਕੁਲ ਬਿਲਕੁਲ
ਬਸ ਪੁੱਤ, ਬਸ ਬਸ ਬਸ। ਤੇ ਬਾਕੀ ਸੂਈ ਵੀ ਛੋਟੀ ਉਮਰ 'ਚ ਹੀ ਆ।
ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ ਜਿਹੜੀ ਗੱਲ ਹੈਗੀ ਆਪਾਂ ਝੂਠ ਮਾਰਨ ਜੋ ਮਰਜ਼ੀ ਕਹਿ ਦਈਏ, 20-22 ਦਿਨ ਸੂਈ ਨੂੰ ਹੋ ਗਏ ਇਹਨੂੰ ਅੱਜ।
ਆਹੋ, ਵੀ ਊਂ ਮੰਨ ਕੇ ਚੱਲੀਏ ਵੀ ਉਮਰ ਇਹਦੀ ਆਪਦੀ ਵੀ ਛੋਟੀ ਆ ਹਨਾ?
ਉਮਰ ਛੋਟੀ ਹੈ ਜੀ ਇਹਦੀ। ਹਾਂ ਬਿਲਕੁਲ, ਵੱਛੀ ਅੰਗ, ਵੱਛੀ ਅੰਗ ਜੀ।
ਹਜੇ ਵੱਛੀ ਹਾਂ ਅੰਗ ਹੀ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲੈ ਚੱਲੀਏ ਇਹਨੂੰ, ਇੱਥੇ ਬੰਨ ਗਏ।
ਇੱਥੇ ਬੰਦ ਗਈ ਜੀ।
ਠੀਕ ਹੈ।
ਇਹਦਾ ਫਿਰ ਰੇਟ ਕਿੱਥੇ ਜੇ ਆ?
ਇਹਦਾ ਸੰਧੂ ਸਾਹਿਬ ਮੁੱਲ 30,000 ਰੁਪਏ ਇਹਦਾ ਵੀ।
ਠੀਕ ਆ।
ਹਾਂਜੀ ਹਾਂਜੀ, ਉੱਦਾਂ ਨਹੀਂ ਕੋਈ।
10 ਕਿਲੋ ਦੁੱਧ ਆ।
ਹਾਂਜੀ ਹਾਂਜੀ, ਉਹ ਨਹੀਂ ਗਾ ਕੋਈ ਛੜਾ ਛੁੜਾ ਵਾਲਾ ਕੰਮ ਨਹੀਂ ਹੈਗਾ ਵੀ ਜਿੱਦਾਂ ਕਹਿ ਦਈਏ ਛੜਾ ਛੁੜਾ ਮਾਰਦੀ ਆ। ਸਿਰਫ ਇਹਨਾਂ ਵੀ ਨਵੇਂ ਸਾਲ ਦਾ ਕਰੂ ਜ਼ਰੂਰ ਦੇਣਾ, ਬਾਕੀ ਮਿਲਣ ਮੁਲਣ ਦੀ ਨਹੀਂ ਕੋਈ ਦਿੱਕਤ ਹੈਗੀ ਇਹਦੀ।
ਠੀਕ ਆ, ਠੀਕ ਹੈ, ਠੀਕ ਹੈ, ਠੀਕ।
ਹਾਂਜੀ
30,000 ਚੋਂ
ਹਾਂਜੀ, 28 ਦੀ ਦੇ ਦਾਂਗੇ ਜੀ। ਹਾਂਜੀ, ਹੋਰ ਹੀ ਮਾਨਤਾਨ ਕਰਦਾ, ਕੋਈ ਗੱਲ ਨਹੀਂ ਜੀ।
28,000 ਦੀ ਦੇ ਦਾਂ ਵੀ ਜਿਹੜਾ ਭੈਣ ਭਰਾ ਆ ਗਿਆ।
ਆ ਕੋਈ ਕਰਾਂਗੇ।
ਠੀਕ ਆ, ਧੰਨਵਾਦ ਬਾਈ।
ਹਾਂਜੀ, ਨਾਮ ਮੇਰਾ ਸ਼ਹਿਬਾਜ਼ ਸਿੰਘ।
ਵੀਰੇ ਇੱਕ ਵਾਰੀ ਐਡਰੈਸ ਆਪਣਾ ਫੇਰ ਆਪਾਂ ਕੰਪਲੀਟ ਕਰ ਦਈਏ ਭੈਣ।
ਹਾਂਜੀ, ਨਾਮ ਮੇਰਾ ਸ਼ਹਿਬਾਜ਼ ਸਿੰਘ, ਪਿੰਡ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਜ਼ਿਲ੍ਹਾ ਕਪੂਰਥਲਾ ਆ ਗਿਆ ਹਨਾ?
ਹਾਂਜੀ, ਮੋਬਾਈਲ ਨੰਬਰ ਹੈਗਾ 94788 90238 ਜੀ।
ਹਾਂਜੀ, ਓਕੇ ਹਨਾ।
ਹਾਂਜੀ,
ਤੇ ਆਪਣੇ ਕੋਲੇ ਚਾਰ ਵਹਿੜਾਂ ਗਾਵਾਂ ਵਿਕਾਊ ਆ, ਇੱਕ ਤੋਕੜ ਗੱਭਣ ਤੇ ਬਾਕੀ ਸੱਜਰਾ।
ਚਾਰ ਵੈੜਾਂ। ਹਾਂਜੀ, ਤੋਕੜ ਗੱਬਣ, ਬਾਕੀ ਸੱਜਣਾ ਜੀ।
ਲਓ ਵੀ ਸੱਜਣੋ, ਐਡਰੈਸ ਤੁਹਾਨੂੰ ਫੇਰ ਪੁੱਛਤਾ। ਇਸ ਨਗਰ 'ਚ ਚਾਰ ਵਹਿੜਾਂ ਇਸ ਵੇਲੇ ਵਿਕਰੀ ਵਾਲੀਆਂ, ਤਾਜ਼ੀਆਂ ਤੋਕੜਾਂ ਗੱਭਣਾਂ, ਤੇ ਰੇਟ ਬਾਈ ਦੇ ਤੁਹਾਡੇ ਲੈਣ ਵਾਲੇ ਆ, ਬਾਕੀ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।